ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਕਿ ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣਾ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ ਆ। ਅਸੀਂ ਲਗਾਤਾਰ ਪਰਮੇਸ਼ਰ ਦੇ ਵਚਨਾਂ ਦੇ ਵਿੱਚੋਂ ਸਿੱਖ ਰਹੇ ਹਾਂ ਰੋਮੀਆਂ ਦੀ ਪੱਤਰੀ ਦੇ ਬਾਰੇ। ਸੋ ਅੱਜ ਅਸੀਂ ਦੇਖਾਂਗੇ ਰੋਮੀਆਂ ਦੀ ਪੱਤਰੀ ਦਾ ਪੰਜਵਾਂ ਅਧਿਆਇ। ਅਸੀਂ ਪ੍ਰਭੂ ਦੀ ਦਇਆ ਦੇ ਨਾਲ ਉੱਥੋਂ ਤੱਕ ਪਹੁੰਚ ਗਏ ਹਾਂ ਔਰ ਇੱਕ ਵਚਨ ਤੋਂ ਲੈ ਕੇ ਅਸੀਂ 6 ਵਚਨ ਤੱਕ ਪ੍ਰਭੂ ਦੇ ਵਚਨ ਨੂੰ ਸਿੱਖਾਂਗੇ, ਜਿਸ ਦੇ ਵਿੱਚ ਪ੍ਰਭੂ ਦਾ ਦਾਸ ਪੌਲਸ ਕਿਸ ਪ੍ਰਕਾਰ ਸਾਨੂੰ ਦੱਸ ਰਿਹਾ ਕਿ ਸਾਡਾ ਮੇਲ ਜੋ ਸਰਵ ਸ਼ਕਤੀਮਾਨ ਪਰਮੇਸ਼ਰ ਦੇ ਨਾਲ ਹੋ ਗਿਆ ਆ, ਔਰ ਕੱਲਾ ਮੇਲ ਹੀ ਨਹੀਂ, ਸਾਡੀ ਉਹਦੇ ਤੱਕ ਪਹੁੰਚ ਵੀ ਹੋ ਚੁੱਕੀ ਆ, ਔਰ ਜਦੋਂ ਪਹੁੰਚ ਹੋ ਚੁੱਕੀ ਆ ਤਾਂ ਅਸੀਂ ਉਸ ਮਹਿਮਾ, ਉਸ ਆਸ਼ਾ ਦੇ ਉੱਪਰ ਘਮੰਡ ਕਰ ਸਕਦੇ ਹਾਂ। ਫਿਰ ਪ੍ਰਭੂ ਦਾ ਦਾਸ ਪੌਲਸ ਸਾਨੂੰ ਸਿਖਾਉਂਦਾ ਕਿ ਅਸੀਂ ਕਿਸ ਪ੍ਰਕਾਰ ਉਸ ਬਿਪਤਾ ਦੇ ਵਿੱਚ ਘਮੰਡ ਕਰਨਾ, ਕਿਉਂਕਿ ਬਿਪਤਾ ਧੀਰਜ ਪੈਦਾ ਕਰਦੀ ਆ, ਔਰ ਜਦ ਧੀਰਜ ਪੈਦਾ ਹੁੰਦਾ ਤਾਂ ਸਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਦਾ ਆ। ਸੋ 6 ਵਚਨ ਚੋਂ ਬੋਲਦਾ ਆ ਕਿ ਜਦੋਂ ਅਸੀਂ ਨਿਰਬਲ ਸੀ ਤਦ ਮਸੀਹ ਸਾਡੇ ਲਈ ਮੋਇਆ। ਤਾਂ ਇਹ ਸਾਰੀਆਂ ਗੱਲਾਂ ਨੂੰ ਅਸੀਂ ਪ੍ਰਭੂ ਦੀ ਦਇਆ ਦੇ ਨਾਲ ਸਿੱਖਾਂਗੇ। ਮੈਂ ਸਭ ਤੋਂ ਪਹਿਲਾਂ ਪੰਜਾਬੀ ਦੇ ਵਿੱਚ ਇਹਨਾਂ ਵਚਨਾਂ ਨੂੰ ਪੜਾਂਗਾ, ਰੋਮੀਆਂ ਦੀ ਪੱਤਰੀ 5 ਅਧਿਆਏ 1 ਵਚਨ ਤੋਂ ਲੈ ਕੇ 6 ਵਚਨ ਤੱਕ। ਸੋ ਜਦੋਂ ਅਸੀਂ ਨਿਹਚਾ ਨਾਲ ਧਰਮੀ ਠਹਿਰਾਏ ਗਏ ਤਾਂ ਅਸੀਂ ਆਪਣੇ ਪ੍ਰਭੂ ਯੀਸ਼ੂ ਮਸੀਹ ਦੇ ਰਾਹੀਂ ਪਰਮੇਸ਼ਰ ਵੱਲ ਸ਼ਾਂਤੀ ਰੱਖੀਏ। ਮੈਂ ਇਹਨਾਂ ਵਚਨਾਂ ਨੂੰ ਹਿੰਦੀ ਦੇ ਵਿੱਚ ਵੀ ਪੜਾਂਗਾ, ਜਿਹਦੇ ਵਿੱਚ ਸਾਨੂੰ ਕੁਝ ਟਰਾਂਸਲੇਟ ਦੇ ਜਿਹੜੇ ਸ਼ਬਦ ਹੈਗੇ ਆ ਬਹੁਤ ਅੱਛੇ ਮਿਲਦੇ ਆ, ਜਿਨ੍ਹਾਂ ਨੂੰ ਅਸੀਂ ਸਿੱਖਣਾ ਆ। अंत जब हम विश्वास से धर्मी ठहरे तो अपने प्रभु यीशु मसीह के द्वारा परमेश्वर के साथ मेल रखें। ਤੋ ਇੱਧਰ ਪ੍ਰਭੂ ਦਾ ਦਾਸ ਪੌਲਸ ਸਾਨੂੰ ਦੱਸ ਰਿਹਾ ਕਿ ਜਦ ਵਿਵਸਥਾ ਦੇ ਦੁਆਰਾ ਕੋਈ ਵੀ ਵਿਅਕਤੀ ਧਰਮੀ ਨਹੀਂ ਸੀ ਠਹਿਰ ਸਕਦਾ, ਤਦ ਸਹੀ ਸਮੇਂ ਦੇ ਉੱਪਰ ਪ੍ਰਭੂ ਯੀਸ਼ੂ ਮਸੀਹ ਨੇ ਸਲੀਬ ਦੇ ਉੱਪਰ ਜਾਨ ਦੇ ਕੇ ਔਰ ਵਿਵਸਥਾ ਜਦ ਸਾਨੂੰ ਮਸੀਹ ਤੱਕ ਲੈ ਕੇ ਆਉਣ ਦੇ ਵਿੱਚ ਸਹਾਇਕ ਹੋਈ ਔਰ ਸਾਨੂੰ ਪਤਾ ਲੱਗਾ ਕਿ ਸਾਨੂੰ ਇੱਕ ਮੁਕਤੀ ਦਾਤਾ, ਉଦ୍ਧਾਰ ਕਰਤਾ ਦੀ ਜ਼ਰੂਰਤ ਆ ਔਰ ਕਿਸ ਪ੍ਰਕਾਰ ਸਾਡੇ ਪਾਪਾਂ ਦੀ ਮਾਫੀ ਹੋ ਸਕਦੀ ਆ, ਤਾਂ ਸਾਨੂੰ ਉਸ ਸੱਚੇ ਜ਼ਿੰਦੇ ਪਰਮੇਸ਼ਰ ਦੇ ਬਾਰੇ ਜਾਣਨ ਦਾ ਮੌਕਾ ਮਿਲਿਆ। ਤਾਂ ਹੁਣ ਪ੍ਰਭੂ ਦਾ ਦਾਸ ਪੌਲਸ ਇੱਧਰ ਕਹਿ ਰਿਹਾ ਕਿ ਸੋ ਜਦੋਂ ਅਸੀਂ ਨਿਹਚਾ ਨਾਲ ਧਰਮੀ ਠਹਿਰਾਏ ਗਏ, ਤਾਂ ਜਦੋਂ ਅਸੀਂ ਧਰਮੀ ਠਹਿਰਾ ਦਿੱਤੇ ਗਏ ਆ ਤਾਂ ਅਸੀਂ ਆਪਣੇ ਪ੍ਰਭੂ ਯੀਸ਼ੂ ਦੇ ਰਾਹੀਂ ਪਰਮੇਸ਼ਰ ਵੱਲ ਸ਼ਾਂਤੀ ਰੱਖੀਏ, ਔਰ ਹਿੰਦੀ ਚ ਲਿਖਿਆ ਕਿ ਉਹਦੇ ਨਾਲ ਉਸਕੇ ਸਾਥ ਮੇਲ ਰੱਖੇ। ਤਾਂ ਪਹਿਲੀ ਗੱਲ ਸਭ ਤੋਂ ਇਹ ਦੇਖਣੀ ਆ ਕਿ ਸਾਡੇ ਸਿਰਫ ਪਾਪਾਂ ਦੀ ਮਾਫੀ ਨਹੀਂ ਹੋਈ, ਅਸੀਂ ਸਿਰਫ ਧਰਮੀ ਹੀ ਠਹਿਰਾਏ ਨਹੀਂ ਗਏ, ਬਲਕਿ ਸਾਡਾ ਮੇਲ ਉਸ ਸਰਵ ਸ਼ਕਤੀਮਾਨ ਪਰਮੇਸ਼ਰ ਦੇ ਨਾਲ ਹੋ ਗਿਆ ਆ। ਮੈਂ ਫਿਰ ਬੋਲਦਾ ਆ, ਅਸੀਂ ਸਿਰਫ ਧਰਮੀ ਨਹੀਂ ਠਹਿਰਾਏ ਗਏ ਜਾਂ ਸਿਰਫ ਸਾਡੇ ਪਾਪਾਂ ਦੀ ਮਾਫੀ ਨਹੀਂ ਹੋਈ, ਬਲਕਿ ਸਾਡਾ ਮੇਲ ਉਸ ਪਰਮੇਸ਼ਰ ਦੇ ਨਾਲ ਹੋ ਚੁੱਕਾ ਆ। ਇਹ ਬਹੁਤ ਹੀ ਅੱਛੀ ਔਰ ਸਾਡੇ ਲਈ ਖੁਸ਼ ਖਬਰੀ ਔਰ ਮੁਬਾਰਕ ਇੱਕ ਅਸੀਂ ਉਹ ਲੋਕ ਆ ਕਿ ਜੋ ਅਸੀਂ ਦੋਸ਼ੀ ਸੀ, ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਜੱਜ ਜਦੋਂ ਆਪਣੇ ਨਿਆਂ ਦੇ ਸਿੰਘਾਸਨ ਤੇ ਆਪਣੀ ਉਸ ਕੁਰਸੀ ਦੇ ਉੱਪਰ ਬੈਠਦਾ ਆ, ਤਾਂ ਜੋ ਦੋਸ਼ੀ ਆ, ਜਿਹਨੇ ਗੁਨਾਹ ਕੀਤਾ ਹੁੰਦਾ ਆ, ਉਹ ਆਪਣੀ ਜਗ੍ਹਾ ਤੇ ਖੜਾ ਹੁੰਦਾ ਆ। ਔਰ ਕਦੀ ਵੀ ਤੁਸੀਂ ਦੇਖੋਗੇ ਜੋ ਦੋਸ਼ੀ ਆ, ਜਿਹਨੇ ਗੁਨਾਹ ਕੀਤਾ ਆ, ਉਹ ਕਦੀ ਵੀ ਜੱਜ ਦੇ ਨਾਲ ਜਾ ਕੇ ਮੇਲ ਨਹੀਂ ਕਰ ਸਕਦਾ। ਜੱਜ ਸਿਰਫ ਦੋ ਫੈਸਲੇ ਸਾਹਮਣੇ ਰੱਖਦਾ ਆ, ਜਾਂ ਤਾਂ ਉਹਨੂੰ ਰਿਹਾ ਕਰ ਸਕਦਾ ਆ ਔਰ ਜਾਂ ਫਿਰ ਉਹਨੂੰ ਦੋਸ਼ੀ ਠਹਿਰਾ ਸਕਦਾ ਆ। ਲੇਕਿਨ ਇੱਧਰ ਅਸੀਂ ਦੇਖਦੇ ਹਾਂ ਸਾਡਾ ਉਹ ਜੱਜ ਜਿਹਦੀ ਤੱਕੜੀ ਕਦੀ ਵੀ ਘੱਟ ਵੱਧ ਨਹੀਂ ਤੋਲਦੀ, ਜਿਹਦੇ ਹੱਥ ਦੇ ਵਿੱਚ ਹਮੇਸ਼ਾ ਸੱਚਾ ਤਰਾਜੂ ਰਹਿੰਦਾ ਆ, ਉਹ ਜੱਜ ਜੋ ਨਿਆਂਈ ਆ, ਪ੍ਰਭੂ ਯੀਸ਼ੂ ਮਸੀਹ, ਉਹ ਸਾਰੀ ਕੀਮਤ ਅਦਾ ਕੀਤੀ ਔਰ ਪੂਰੀ ਸਜ਼ਾ ਆਪਣੇ ਉੱਪਰ ਲਈ ਔਰ ਸਾਡਾ ਮੇਲ, ਅਸੀਂ ਜੋ ਦੋਸ਼ੀ ਸੀ, ਪਹਿਲੀ ਵਾਰ ਇਸ ਤਰੀਕੇ ਦੇ ਨਾਲ ਹੋਇਆ ਕਿ ਇੱਕ ਦੋਸ਼ੀ ਵਿਅਕਤੀ ਉਸ ਜੱਜ ਦੇ ਨਾਲ ਮੇਲ ਕਰ ਸਕੇ। ਸੋ ਅਸੀਂ ਜੋ ਦੋਸ਼ੀ ਸੀ, ਜੋ ਆਸ਼ਾਹੀਨ ਸੀ, ਜੋ ਪਾਪ ਦੇ ਵਿੱਚ ਪਾਏ ਹੋਏ ਸੀ, ਸਾਡੇ ਤੇ ਸਜ਼ਾ ਦਾ ਹੁਕਮ ਸੀ, ਲੇਕਿਨ ਪ੍ਰਭੂ ਯੀਸ਼ੂ ਮਸੀਹ ਸਲੀਬ ਦੇ ਉੱਪਰ ਜਾਨ ਦੇਣ ਦੇ ਕਾਰਨ ਸਾਡਾ ਮੇਲ ਉਸ ਸਰਵ ਸ਼ਕਤੀਮਾਨ ਪਰਮੇਸ਼ਰ ਦੇ ਨਾਲ ਹੋ ਗਿਆ। ਸੋ ਅੱਗੇ ਪ੍ਰਭੂ ਦਾ ਦਾਸ ਪੌਲਸ ਇਸ ਪ੍ਰਕਾਰ ਲਿਖਦਾ, ਕਹਿੰਦਾ ਜਿਹਦੇ ਰਾਹੀਂ ਵੀ ਅਸੀਂ ਨਿਹਚਾ ਨਾਲ ਉਸ ਕਿਰਪਾ ਵਿੱਚ ਅੱਪੜੇ ਜਿਹਦੇ ਉੱਤੇ ਖਲੋਤੇ ਹਾਂ ਅਤੇ ਪਰਮੇਸ਼ਰ ਦੇ ਪ੍ਰਤਾਪ ਦੀ ਆਸ ਉੱਤੇ ਅਭਿਮਾਨ ਕਰੀਏ। ਮੈਂ ਹਿੰਦੀ 'ਚ ਵੀ ਪੜ੍ਹਦਾ ਹਾਂ। जिसके द्वारा विश्वास के कारण उस अनुग्रह तक जिसमें हम बने हैं हमारी पहुंच भी हुई और परमेश्वर की महिमा की आशा पर घमंड करें। ਇਧਰ ਪ੍ਰਭੂ ਦਾ ਦਾਸ ਪੌਲਸ ਕਹਿ ਰਿਹਾ ਸਿਰਫ ਸਾਡਾ ਮੇਲ ਹੀ ਨਹੀਂ ਹੋਇਆ ਬਲਕਿ ਸਾਡੀ ਪਹੁੰਚ ਵੀ ਉਸ ਪ੍ਰਭੂ ਤੱਕ ਹੋ ਚੁੱਕੀ ਆ। ਮੈਂ ਫਿਰ ਬੋਲਦਾ, ਸਾਡਾ ਸਿਰਫ ਉਸ ਸਰਵ ਸ਼ਕਤੀਮਾਨ ਪਰਮੇਸ਼ਰ ਨਾਲ ਮੇਲ ਨਹੀਂ ਹੋਇਆ ਬਲਕਿ ਸਾਡੀ ਪਹੁੰਚ ਉਹਦੇ ਤੱਕ ਹੋ ਚੁੱਕੀ ਆ। ਪਹੁੰਚ ਦਾ ਮਤਲਬ ਕਿ ਹੁਣ ਮੈਂ ਉਹਨੂੰ ਹੇ ਅੱਬਾ, ਹੇ ਪਿਤਾ ਕਹਿ ਕੇ ਪੁਕਾਰ ਸਕਦਾ ਹਾਂ, ਮੈਂ ਉਹਦੇ ਨਾਲ ਗੱਲ ਕਰ ਸਕਦਾ ਹਾਂ, ਮੈਂ ਉਹਦੇ ਨਾਲ ਰਹਿ ਸਕਦਾ ਹਾਂ, ਮੈਂ ਉਹਦੀ ਆਵਾਜ਼ ਨੂੰ ਸੁਣ ਸਕਦਾ ਹਾਂ, ਮੈਂ ਆਪਣੀਆਂ ਪ੍ਰਾਰਥਨਾਵਾਂ ਨੂੰ ਉਹਦੇ ਸਾਹਮਣੇ ਰੱਖ ਸਕਦਾ ਹਾਂ। ਇਹ ਸਿਰਫ ਕਿਉਂ ਹੋਇਆ? ਕਿਉਂਕਿ ਇੱਧਰ ਲਿਖਿਆ ਆ कि जिसके द्वारा विश्वास के कारण उस अनुग्रह तक जिसमें हम बने हैं हमारी पहुंच भी हुई और परमेश्वर की महिमा की आशा पर घमंड करें। तो जब ਮੇਲ ਹੋ ਗਿਆ, ਸਾਡੀ ਪਹੁੰਚ ਉਸ ਸਰਵ ਸ਼ਕਤੀਮਾਨ ਪਰਮੇਸ਼ਵਰ ਤੱਕ ਹੋ ਗਈ। ਕਿਤੇ ਅਸੀਂ ਬਹੁਤ ਦੂਰ ਸੀ, ਕਿਉਂਕਿ ਪ੍ਰਭੂ ਦਾ ਦਾਸ ਪੌਲਸ ਲਿਖਦਾ ਸੀ ਆਸ਼ਾਹੀਨ ਸੀ, ਅਸੀਂ ਪਰਮੇਸ਼ਵਰ ਤੋਂ ਦੂਰ ਸੀ, ਸਾਡੇ ਕੋਲੇ ਕੋਈ ਵੀ ਆਸ਼ਾ ਨਹੀਂ ਸੀ। ਯਹੂਦੀ ਮਤ ਦੇ ਅਨੁਸਾਰ, ਉਹਨਾਂ ਪਰੰਪਰਾਵਾਂ ਦੇ ਅਨੁਸਾਰ ਬਹੁਤ ਸਾਰੀਆਂ ਦੀਵਾਰਾਂ ਵਿੱਚ ਬਣੀਆਂ ਹੋਈਆਂ ਸੀ, ਜਿਹਦੇ ਲਈ ਪਰਾਈਆਂ ਕੌਮਾਂ ਦੇ ਲਈ ਅਲੱਗ, ਯਹੂਦੀ ਲੋਕਾਂ ਦੇ ਲਈ ਅਲੱਗ ਔਰ ਇੱਕ ਜਾਜਕ ਦੇ ਲਈ ਅਲੱਗ ਨਿਯਮ ਠਹਿਰਾਏ ਗਏ ਸੀ। ਲੇਕਿਨ ਜਿਸ ਦਿਨ ਪ੍ਰਭੂ ਯੀਸ਼ੂ ਮਸੀਹ ਸਲੀਬ ਦੇ ਉੱਪਰ ਜਾਨ ਦਿੱਤੀ, ਹੈਕਲ ਦਾ ਪਰਦਾ ਉੱਪਰੋਂ ਲੈ ਕੇ ਹੇਠਾਂ ਤੱਕ ਫਟ ਗਿਆ ਔਰ ਪ੍ਰਭੂ ਦਾ ਦਾਸ ਅਫਸੀਆਂ 2:14 ਚ ਲਿਖਦਾ ਕਿ ਸਾਡਾ ਮੇਲ ਉਸ ਪਰਮੇਸ਼ਰ ਨਾਲ ਹੋ ਗਿਆ, ਕਿਉਂਕਿ ਉਹਨੇ ਵੈਰ, ਵਿਰੋਧ ਤੇ ਜੁਦਾਈ ਦੀ ਕੰਧ ਨੂੰ ਢਾਹ ਸੁੱਟਿਆ। ਮੈਂ ਪੜਾਂਗਾ ਪ੍ਰਭੂ ਦੇ ਵਚਨ ਦੇ ਵਿੱਚੋਂ ਅਫਸੀਆਂ ਦੀ ਪੱਤਰੀ ਪ੍ਰਭੂ ਦੇ ਵਚਨ ਦੇ ਵਿੱਚੋਂ 2 ਅਧਿਆਏ ਔਰ ਉਸ ਦਾ 14 ਵਚਨ। ਕਿਉਂ ਜੋ ਉਹ ਸਾਡਾ ਮਿਲਾਪ ਹੈ, ਜਿਹਨੇ ਦੋਹਾਂ ਨੂੰ ਇੱਕ ਕੀਤਾ ਅਤੇ ਆਪਣੇ ਸਰੀਰ ਵਿੱਚ ਵੈਰ ਵਿਰੋਧ ਵਾਲੀ ਜੁਦਾਈ ਦੀ ਕੰਧ ਨੂੰ ਢਾਹ ਦਿੱਤਾ। ਸੋ ਇੱਧਰ ਪ੍ਰਭੂ ਦਾ ਦਾਸ ਪੌਲਸ ਲਿਖ ਰਿਹਾ ਕਿ ਉਹਨੇ ਉਸ ਵੈਰ ਵਿਰੋਧ ਤੇ ਜੁਦਾਈ ਦੀ ਕੰਧ ਨੂੰ ਜਦ ਢਾਹ ਦਿੱਤਾ ਤਾਂ ਸਾਡਾ ਮੇਲ ਉਹਦੇ ਨਾਲ ਹੋ ਗਿਆ, ਸਾਡੀ ਪਹੁੰਚ ਉਹਦੇ ਤੱਕ ਹੋ ਗਈ ਤੇ ਹੁਣ ਮੈਂ ਇਹ ਸਮਝ ਸਕਦਾ ਹਾਂ ਕਿ ਮੈਂ ਇੱਕ ਜ਼ਿੰਦਾ ਪਰਮੇਸ਼ਰ ਨੂੰ ਜਾਣ ਲਿਆ ਆ, ਜੋ ਮੇਰੀਆਂ ਪ੍ਰਾਰਥਨਾਵਾਂ ਨੂੰ ਸੁਣ ਸਕਦਾ ਆ ਔਰ ਮੈਂ ਉਹਦੀ ਆਵਾਜ਼ ਨੂੰ ਸੁਣ ਸਕਦਾ ਆ ਔਰ ਮੈਂ ਉਸ ਦੇ ਨਾਲ ਰਹਿ ਸਕਦਾ ਆ। ਇਸ ਲਈ ਪ੍ਰਭੂ ਦਾ ਦਾਸ ਪੌਲਸ ਕਹਿ ਰਿਹਾ ਕਿ ਅਸੀਂ ਕੀ ਕਰਨਾ? ਪ੍ਰਤਾਪ ਦੀ ਆਸ ਉੱਤੇ ਅਭਿਮਾਨ ਕਰੀਏ ਜਾਂ ਉਸ ਮਹਿਮਾ ਦੇ ਉੱਤੇ ਘਮੰਡ ਕਰੀਏ ਕਿ ਪ੍ਰਭੂ ਯੀਸ਼ੂ ਮਸੀਹ ਦੁਬਾਰਾ ਮੈਨੂੰ ਲੈਣ ਦੇ ਲਈ ਆ ਰਹੇ ਆ ਔਰ ਜਦੋਂ ਮੈਨੂੰ ਲੈਣ ਦੇ ਲਈ ਆਉਣਗੇ, ਮੈਂ ਸਦਾ ਤੱਕ ਉਸ ਪਰਮੇਸ਼ਰ ਦੇ ਨਾਲ ਰਹੂੰਗਾ। ਮੈਂ ਫਿਰ ਬੋਲਦਾ ਆ, ਕਿਸ ਮਹਿਮਾ ਦੀ ਗੱਲ ਕਰ ਰਿਹਾ, ਕਿਸ ਚੀਜ਼ ਦੇ ਉੱਤੇ ਘਮੰਡ ਕਰਨ ਦੀ ਗੱਲ ਕਰ ਰਿਹਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਦੁਬਾਰਾ ਸਾਨੂੰ ਲੈਣ ਦੇ ਲਈ ਆ ਰਹੇ ਆ ਔਰ ਅਸੀਂ ਸਦਾ ਤੱਕ ਉਸ ਪਰਮੇਸ਼ਰ ਦੇ ਨਾਲ ਮੇਲ ਰਵਾਂਗੇ ਜਾਂ ਮੇਲ ਕਰਕੇ ਉਹਦੇ ਨਾਲ ਹਮੇਸ਼ਾ ਤੱਕ ਬਣੇ ਰਵਾਂਗੇ। ਤੋਂ ਅੱਗੇ ਪ੍ਰਭੂ ਦਾ ਦਾਸ ਪੌਲਸ ਲਿਖਦਾ ਆ, 3 ਵਚਨ ਮੈਂ ਪੜ੍ਹਦਾ ਆ। ਨਿਰਾ ਇਹੋ ਨਹੀਂ, ਸਗੋਂ ਬਿਪਤਾ ਵਿੱਚ ਵੀ ਅਭਿਮਾਨ ਕਰੀਏ, ਕਿਉਂ ਜੋ ਇਹ ਜਾਣਦੇ ਹਾਂ ਭਾਈ ਬਿਪਤਾ ਧੀਰਜ ਪੈਦਾ ਕਰਦੀ ਹੈ ਅਤੇ ਧੀਰਜ ਦ੍ਰਿੜਤਾ ਅਤੇ ਦ੍ਰਿੜਤਾ ਆਸ ਪੈਦਾ ਕਰਦੀ ਹੈ ਅਤੇ ਆਸ ਸ਼ਰਮਿੰਦਿਆ ਨਹੀਂ ਕਰਦੀ। ਇਸ ਲਈ ਜੋ ਪਰਮੇਸ਼ਰ ਦਾ ਪ੍ਰੇਮ ਪਵਿੱਤਰ ਆਤਮਾ ਦੇ ਵਸੀਲੇ ਨਾਲ ਜੋ ਸਾਨੂੰ ਦਿੱਤਾ ਗਿਆ, ਸਾਡਿਆਂ ਹਿਰਦਿਆਂ ਵਿੱਚ ਪਾਇਆ ਹੋਇਆ ਹੈ। ਪ੍ਰਭੂ ਦਾ ਦਾਸ ਪੌਲਸ ਇਧਰ ਕਹਿ ਰਿਹਾ, ਨਿਰਾ ਇਹੋ ਨਹੀਂ, ਸਗੋਂ ਬਿਪਤਾ ਵਿੱਚ ਵੀ ਅਭਿਮਾਨ ਕਰੀਏ ਕਿ ਜਦੋਂ ਸਮੱਸਿਆ, ਜਦੋਂ ਰੁਕਾਵਟਾਂ, ਜਦੋਂ ਨਿਰਾਸ਼ਾ ਜ਼ਿੰਦਗੀ ਚ ਆਉਂਦੀ ਆ, ਤਾਂ ਬਿਪਤਾ, ਉਹ ਸਮੱਸਿਆਵਾਂ, ਉਹ ਨਿਰਾਸ਼ਾ, ਉਹ ਚਿੰਤਾ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਧੀਰਜ ਪੈਦਾ ਕਰਦੀਆਂ ਆ। ਅਸੀਂ ਇਸ ਜਗ੍ਹਾ ਤੇ ਇਸ ਗੱਲ ਦੇ ਉੱਪਰ ਧਿਆਨ ਕਰਾਂਗੇ ਕਿ ਬਹੁਤ ਵਾਰ ਜਦੋਂ ਬਿਪਤਾ, ਸਮੱਸਿਆਵਾਂ, ਚਿੰਤਾਵਾਂ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਆ, ਤਾਂ ਅਸੀਂ ਧੀਰਜ ਦੀ ਬਜਾਏ ਬਹੁਤ ਵਾਰ ਡਾਵਾਂਡੋਲ ਹੋ ਜਾਂਦੇ ਆ। ਬਹੁਤ ਵਾਰ ਸਾਡਾ ਵਿਸ਼ਵਾਸ ਕਮਜ਼ੋਰ ਹੋ ਜਾਂਦਾ ਆ। ਲੇਕਿਨ ਪ੍ਰਭੂ ਦਾ ਦਾਸ ਪੌਲਸ ਕਹਿ ਰਿਹਾ, ਨਿਰਾ ਇਹੋ ਨਹੀਂ, ਅਸੀਂ ਬਿਪਤਾ ਵਿੱਚ ਵੀ ਘਮੰਡ ਕਰੀਏ, ਅਭਿਮਾਨ ਕਰੀਏ, ਕਿਉਂ ਜੋ ਬਿਪਤਾ ਧੀਰਜ ਪੈਦਾ ਕਰਦੀ ਆ। ਤਾਂ ਜਦੋਂ ਸਾਡੇ ਅੰਦਰ ਧੀਰਜ ਪੈਦਾ ਹੋ ਜਾਂਦਾ ਆ, ਤਦ ਅਸੀਂ ਕੁਝ ਸਮਾਂ ਉਸ ਬਿਪਤਾ ਦੇ ਵਿੱਚ, ਉਸ ਮੁਸੀਬਤ ਦੇ ਵਿੱਚ, ਉਸ ਨਿਰਾਸ਼ਾ ਦੇ ਵਿੱਚ ਰੁਕਦੇ ਆ, ਜਿਹਦੇ ਨਾਲ ਸਾਨੂੰ ਪਰਮੇਸ਼ਰ ਦੀ ਆਵਾਜ਼ ਸੁਣਨ ਦਾ ਮੌਕਾ ਮਿਲਦਾ ਆ, ਪਰਮੇਸ਼ਰ ਦੀ ਹਜ਼ੂਰੀ ਨੂੰ ਮਹਿਸੂਸ ਕਰਨ ਦਾ ਮੌਕਾ ਮਿਲਦਾ ਆ ਔਰ ਉਸ ਬਿਪਤਾ ਦੇ ਵਿੱਚ, ਉਸ ਨਿਰਾਸ਼ਾ ਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਦਾ ਆ।
ਇਹਦੇ ਵਿੱਚ ਜੋ ਜ਼ਰੂਰੀ ਅਸੀਂ ਗੱਲਾਂ ਨੂੰ ਸਿੱਖਣਾ ਉਹ ਇਹ ਆ ਕਿ ਜਦੋਂ ਵਿਪਤਾ ਆਉਂਦੀ ਆ, ਨਿਰਾਸ਼ਾ ਆਉਂਦੀ ਆ, ਚਿੰਤਾ ਆਉਂਦੀ ਆ, ਸਮੱਸਿਆ ਆਉਂਦੀ ਆ, ਕਦੀ ਵੀ ਆਪਣੀ ਸਮੱਸਿਆ ਨੂੰ ਦੂਸਰੇ ਵਿਅਕਤੀ ਦੇ ਨਾਲ ਕੰਪੈਰੀਜ਼ਨ ਨਹੀਂ ਕਰਨਾ, ਜੋੜਨਾ ਨਹੀਂ ਆ ਕਿ ਉਹਦੀ ਸਮੱਸਿਆ ਘੱਟ ਆ, ਮੇਰੀ ਵੱਧ ਆ, ਜਾਂ ਮੇਰੀ ਵੱਧ ਆ, ਉਹਦੀ ਘੱਟ ਆ, ਮੇਰੇ ਉੱਤੇ ਹੀ ਇਸ ਤਰ੍ਹਾਂ ਕਿਉਂ ਚੱਲ ਰਿਹਾ ਹੈ। ਅਸੀਂ ਬਹੁਤ ਵਾਰ ਆਪਣੀਆਂ ਸਮੱਸਿਆਵਾਂ ਨੂੰ ਦੂਸਰੇ ਵਿਅਕਤੀ ਦੇ ਨਾਲ ਮਿਲਾਉਂਦੇ ਆ, ਜਿਹਦੇ ਕਾਰਨ ਅਸੀਂ ਡਾਵਾਂਡੋਲ ਹੋ ਜਾਂਦੇ ਆ, ਅਸੀਂ ਵਿਸ਼ਵਾਸ ਦੇ ਵਿੱਚ ਕਮਜ਼ੋਰ ਹੋ ਜਾਂਦੇ ਆ। ਲੇਕਿਨ ਉਸ ਵਿਪਤਾ ਦੇ ਵਿੱਚ ਸਾਡੇ ਅੰਦਰ ਇੱਕ ਧੀਰਜ ਪੈਦਾ ਹੋਣਾ ਆ, ਸਹਿਣਸ਼ੀਲਤਾ ਆਉਣੀ ਆ, ਉਸ ਦੁੱਖ ਨੂੰ ਆਪਣੇ ਜੀਵਨ ਦੇ ਵਿੱਚ ਮਹਿਸੂਸ ਕਰਨਾ ਆ, ਔਰ ਉਹ ਦੁੱਖ, ਉਹ ਕਲੇਸ਼ ਇੱਕ ਦਿਨ ਬਹੁਤ ਵੱਡੀ ਮਹਿਮਾ ਦਾ ਕਾਰਨ ਬਣ ਜਾਊਗਾ। ਇਸ ਲਈ ਪ੍ਰਭੂ ਦਾ ਦਾਸ ਕਹਿ ਰਿਹਾ ਕਿ ਬਿਪਤਾ ਧੀਰਜ ਪੈਦਾ ਕਰਦੀ ਆ ਅਤੇ ਧੀਰਜ ਦ੍ਰਿੜਤਾ ਤੇ ਦ੍ਰਿੜਤਾ ਆਸ ਪੈਦਾ ਕਰਦੀ ਆ। ਜਦੋਂ ਬਿਪਤਾ ਆਉਂਦੀ ਆ ਤਾਂ ਬਿਪਤਾ ਦੇ ਨਾਲ ਸਾਡੇ ਅੰਦਰ ਇੱਕ ਧੀਰਜ ਆਉਂਦਾ ਆ, ਤਾਂ ਅਸੀਂ ਉਸ ਮੁਸ਼ਕਲ ਦੇ ਵਿੱਚ ਪਰਖੇ ਜਾਂਦੇ ਆ, ਖਰੇ ਨਿਕਲਦੇ ਆ। ਜਿਵੇਂ ਸੋਨਾ ਅੱਗ ਦੇ ਵਿੱਚ ਪਰਖਿਆ ਜਾਂਦਾ ਆ, ਇਵੇਂ ਹੀ ਸਰਵ ਸ਼ਕਤੀਮਾਨ ਪਰਮੇਸ਼ਰ ਸਾਡੇ ਉੱਤੇ ਉਸ ਦੁੱਖ, ਉਸ ਮੁਸੀਬਤ, ਉਸ ਬਿਪਤਾ ਦੇ ਸਮੇਂ ਜਦ ਉਹ ਸਾਡੇ ਉੱਪਰ ਆਉਂਦੀ ਆ ਔਰ ਅਸੀਂ ਵਿਸ਼ਵਾਸ ਦੇ ਵਿੱਚ ਖਰੇ ਨਿਕਲਦੇ ਆ, ਜਿਵੇਂ ਸੋਨਾ ਖਰਾ ਨਿਕਲਦਾ ਆ, ਤਦ ਸਾਡੇ ਲਈ ਪਰਮੇਸ਼ਰ ਇੱਕ ਜੀਵਨ ਦਾ ਮੁਕਟ ਰੱਖਦਾ ਆ, ਜੋ ਪ੍ਰਕਾਸ਼ ਦੀ ਪੋਥੀ 2 ਅਧਿਆਏ 10 ਵਚਨ ਤੇ ਲਿਖਿਆ ਆ ਕਿ ਜੋ ਮੌਤ ਤੱਕ ਵਫਾਦਾਰ ਰਹੂਗਾ, ਉਹਨੂੰ ਮੈਂ ਜੀਵਨ ਦਾ ਮੁਕਟ ਦੇਵਾਂਗਾ। ਸੋ ਇਸ ਲਈ ਉਸ ਬਿਪਤਾ ਦੇ ਵਿੱਚ ਧੀਰਜ ਰੱਖਣਾ ਆ, ਕਦੇ ਵੀ ਡਾਵਾਂ ਡੋਲ ਨਹੀਂ ਹੋਣਾ। ਬਹੁਤ ਵਾਰ ਅਸੀਂ ਡਾਵਾਂਡੋਲ ਹੋ ਜਾਂਦੇ ਆ, ਲੇਕਿਨ ਜਦੋਂ ਧੀਰਜ ਰੱਖਾਂਗੇ, ਸਾਡਾ ਵਿਸ਼ਵਾਸ ਪਰਖਿਆ ਜਾਊਗਾ, ਅਸੀਂ ਮਜ਼ਬੂਤ ਹੋ ਜਾਵਾਂਗੇ ਔਰ ਅਸੀਂ ਇੰਨੇ ਕੁ ਵਿਸ਼ਵਾਸ ਦੇ ਵਿੱਚ ਦ੍ਰਿੜ ਹੋ ਜਾਵਾਂਗੇ ਕਿ ਅਸੀਂ ਉਸ ਬਿਪਤਾ ਦਾ ਡਟ ਕੇ ਸਾਹਮਣਾ ਕਰਾਂਗੇ ਔਰ ਕਦੀ ਵੀ ਨਿਰਾਸ਼ ਨਹੀਂ ਹੋਵਾਂਗੇ। ਧੀਰਜ ਦਾ ਅਸਲੀ ਮਤਲਬ ਅਗਰ ਤੁਸੀਂ ਸਮਝੋਗੇ ਤਾਂ ਮੈਂ ਸਾਫ਼ ਸ਼ਬਦਾਂ ਵਿੱਚ ਬੋਲਦਾ ਹਾਂ, ਕਦੀ ਵੀ ਹਾਰ ਨਹੀਂ ਮੰਨਣੀ। ਕਦੀ ਵੀ ਮਸੀਹੀ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਆਉਂਦੇ ਸਮੇਂ, ਚਿੰਤਾ ਆਉਂਦੇ ਸਮੇਂ, ਸਮੱਸਿਆ ਆਉਂਦੇ ਸਮੇਂ ਕਦੀ ਹਾਰਨਾ ਨਹੀਂ ਆ। ਹਾਰਨਾ ਕਿਉਂ ਨਹੀਂ ਆ? ਕਿਉਂਕਿ ਉਸ ਬਿਪਤਾ ਦੇ ਵਿੱਚ ਵੀ ਸਰਵ ਸ਼ਕਤੀਮਾਨ ਪਰਮੇਸ਼ਰ ਮੇਰੇ ਨਾਲ ਆ, ਕਿਉਂਕਿ ਮੇਰਾ ਮੇਲ ਉਹਦੇ ਨਾਲ ਹੋ ਗਿਆ, ਮੇਰੀ ਪਹੁੰਚ ਉਹਦੇ ਤੱਕ ਹੋ ਚੁੱਕੀ ਆ ਔਰ ਮੈਂ ਉਸ ਬਿਪਤਾ ਦੇ ਵਿੱਚ ਘਮੰਡ ਕਰ ਸਕਦਾ ਆ। ਕਿਉਂ? ਕਿਉਂਕਿ ਮੇਰਾ ਧਰਮੀ ਬੰਦਾ ਨਿਹਚਾ ਦੇ ਨਾਲ ਜ਼ਿੰਦਾ ਰਹੇਗਾ। ਇਸ ਲਈ ਪ੍ਰਭੂ ਦਾ ਦਾਸ ਪੌਲਸ ਕਹਿ ਰਿਹਾ ਕਿ ਉਸ ਬਿਪਤਾ ਦੇ ਵਿੱਚ ਵੀ ਅਸੀਂ ਘਮੰਡ ਕਰਨਾ ਆ, ਕਿਉਂਕਿ ਬਿਪਤਾ ਧੀਰਜ ਪੈਦਾ ਕਰਦੀ ਆ ਔਰ ਜਿਹੜੀ ਧੀਰਜ ਆ ਉਹ ਦ੍ਰਿੜਤਾ ਤੇ ਦ੍ਰਿੜਤਾ ਆਸ ਪੈਦਾ ਕਰਦੀ ਆ। ਸੋ 6 ਵਚਨ, ਜਦੋਂ ਅਸੀਂ ਨਿਰਬਲ ਹੀ ਸਾਂ ਤਦੋਂ ਮਸੀਹ ਵੇਲੇ ਸਿਰ ਕੁਧਰਮੀਆਂ ਦੇ ਲਈ ਮੋਇਆ। ਪਹਿਲੀ ਗੱਲ, ਸਾਡਾ ਮੇਲ ਹੋ ਗਿਆ। ਨੰਬਰ 2, ਸਾਡੀ ਪਹੁੰਚ ਹੋ ਚੁੱਕੀ ਆ। ਨੰਬਰ 3, ਅਸੀਂ ਬਿਪਤਾ ਦੇ ਵਿੱਚ ਵੀ ਘਮੰਡ ਕਰਨਾ ਆ, ਧੀਰਜ ਰੱਖਣਾ ਆ ਔਰ ਉਸ ਧੀਰਜ ਦੇ ਵਿੱਚ ਸਾਡਾ ਵਿਸ਼ਵਾਸ ਪਰਖਿਆ ਜਾਊਗਾ, ਅਸੀਂ ਸੋਨੇ ਦੀ ਤਰ੍ਹਾਂ ਖਰੇ ਨਿਕਲਾਂਗੇ। ਤੋਂ ਅਗਲੀ ਗੱਲ ਪ੍ਰਭੂ ਦਾ ਦਾਸ ਪੌਲਸ ਕਿਹਾ, ਜਦੋਂ ਅਸੀਂ ਨਿਰਬਲ ਹੀ ਸਾਂ ਤਦੋਂ ਮਸੀਹ ਵੇਲੇ ਸਿਰ ਕੁਧਰਮੀਆਂ ਦੇ ਲਈ ਮੋਇਆ। ਗਲਾਤੀਆਂ ਦੀ ਪੱਤਰੀ 4:4 ਤੇ ਲਿਖਿਆ ਆ ਕਿ ਜਦੋਂ ਸਮਾਂ ਪੂਰਾ ਹੋਇਆ, ਪਰਮੇਸ਼ੁਰ ਨੇ ਆਪਣੇ ਪੁੱਤਰ ਨੂੰ ਭੇਜਿਆ ਜੋ ਤੀਵੀ ਤੋਂ ਜੰਮਿਆ ਔਰ ਜੋ ਸ਼ਰ੍ਹਾ ਦੇ ਅਧੀਨ ਹੋ ਕੇ ਆਇਆ। ਜਦੋਂ ਸਹੀ ਸਮਾਂ ਹੋਇਆ, ਅਗਰ ਸਾਡੀ ਸੋਚ ਦੇ ਅਨੁਸਾਰ ਅਸੀਂ ਦੇਖੀਏ ਤਾਂ ਆਦਮ ਹਵਾ ਜਦੋਂ ਪਾਪ ਕੀਤਾ ਤਾਂ ਉਦੋਂ ਹੀ ਪ੍ਰਭੂ ਯੀਸ਼ੂ ਮਸੀਹ ਸਲੀਬ ਦੇ ਉੱਪਰ ਜਾਨ ਦੇ ਦਿੰਦੇ ਤਾਂ ਇੰਨੀ ਜ਼ਿਆਦਾ ਜਨਸੰਖਿਆ ਜਾਂ ਇੰਨੇ ਜ਼ਿਆਦਾ ਲੋਕ ਪਾਪ ਦੇ ਵਿੱਚ ਨਾ ਜਾਂਦੇ, ਲੇਕਿਨ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਵਿਵਸਥਾ ਆਈ ਔਰ ਵਿਵਸਥਾ ਦੇ ਦੁਆਰਾ ਪਾਪ ਦੀ ਪਹਿਚਾਨ ਆਈ। ਕਿੰਨੇ ਨਿਰਦੋਸ਼ ਜਾਨਵਰ ਮਾਰੇ ਗਏ ਔਰ ਕਿੰਨਾ ਖੂਨ ਬਹਾਇਆ ਗਿਆ ਔਰ ਕਿੰਨਾ ਲੋਕਾਂ ਨੇ ਕੋਸ਼ਿਸ਼ ਕਰਕੇ ਦੇਖੀ, ਧਰਮ ਦੇ ਕੰਮਾਂ ਦੇ ਨਾਲ ਕੋਈ ਧਰਮੀ ਨਹੀਂ ਠਹਿਰ ਸਕਿਆ। ਔਰ ਫਿਰ ਸਹੀ ਸਮੇਂ ਤੇ ਜਦੋਂ ਅਸੀਂ ਨਿਰਬਲ ਸੀ, ਜਦੋਂ ਅਸੀਂ ਇਹ ਮਹਿਸੂਸ ਕੀਤਾ ਕਿ ਅਸੀਂ ਆਪਣੀ ਸਮਝ, ਆਪਣੀ ਬੁੱਧ ਦੇ ਨਾਲ ਕੁਝ ਨਹੀਂ ਕਰ ਸਕਦੇ, ਅਸੀਂ ਧਰਮੀ ਨਹੀਂ ਠਹਿਰ ਸਕਦੇ, ਅਸੀਂ ਮੁਕਤੀ ਪ੍ਰਾਪਤ ਨਹੀਂ ਕਰ ਸਕਦੇ, ਜਦੋਂ ਅਸੀਂ ਨਿਰਬਲ ਹੀ ਸਾਂ ਤਦੋਂ ਮਸੀਹ ਵੇਲੇ ਸਿਰ ਕੁਧਰਮੀਆਂ ਦੇ ਲਈ ਮੋਇਆ। ਤਾਂ ਸਹੀ ਸਮੇਂ ਤੇ ਪ੍ਰਭੂ ਯੀਸ਼ੂ ਮਸੀਹ ਨੇ ਅਸੀਂ ਜੋ ਪਾਪੀ ਸੀ, ਅਸੀਂ ਜੋ ਕੁਧਰਮੀ ਸੀ, ਅਸੀਂ ਜੋ ਪਰਮੇਸ਼ਰ ਦੀ ਇੱਛਾ ਦੇ ਉਲਟ ਚੱਲ ਰਹੇ ਸੀ, ਅਸੀਂ ਜੋ ਪਾਪ ਦੇ ਵਿੱਚ ਪਏ ਹੋਏ ਸੀ, ਜੋ ਪਾਪ ਦੀ ਗੰਦਗੀ ਦੇ ਨਾਲ ਲਿਬੜੇ ਹੋਏ ਸੀ, ਸਹੀ ਸਮੇਂ ਤੇ ਪ੍ਰਭੂ ਯੀਸ਼ੂ ਮਸੀਹ ਨੇ ਸਲੀਬ ਦੇ ਉੱਪਰ ਸਾਡੇ ਲਈ ਆਪਣੀ ਜਾਨ ਦਿੱਤੀ ਔਰ ਸਾਨੂੰ ਜਾਨ ਦੇ ਕੇ ਉਸ ਪਾਪ ਦੀ ਗੰਦਗੀ ਦੇ ਵਿੱਚੋਂ ਬਾਹਰ ਕੱਢਿਆ ਔਰ ਸਾਡਾ ਮੇਲ ਉਸ ਸਰਵ ਸ਼ਕਤੀਮਾਨ ਪਰਮੇਸ਼ਰ ਦੇ ਨਾਲ ਹੋ ਗਿਆ। ਸਾਡੀ ਪਹੁੰਚ ਉਸ ਪਰਮੇਸ਼ਰ ਤੱਕ ਹੋ ਗਈ। ਹੁਣ ਅਸੀਂ ਵਿਵਸਥਾ ਦੇ ਦੁਆਰਾ ਨਹੀਂ, ਬਲਕਿ ਸਰਵ ਸ਼ਕਤੀਮਾਨ ਪਰਮੇਸ਼ਰ ਜੋ ਮਨੁੱਖ ਦੇ ਰੂਪ ਚ ਆ ਕੇ ਸਲੀਬ ਦੇ ਉੱਪਰ ਆਪਣੀ ਜਾਨ ਦਿੱਤੀ ਆ, ਉਹਦੇ ਉੱਪਰ ਵਿਸ਼ਵਾਸ ਕਰਨ ਦੇ ਨਾਲ ਸਿਰਫ ਧਰਮੀ ਨਹੀਂ, ਬਲਕਿ ਸਾਡਾ ਮੇਲ ਉਹਦੇ ਨਾਲ ਹੋ ਚੁੱਕਾ ਆ, ਸਾਡੀ ਪਹੁੰਚ ਉਹਦੇ ਤੱਕ ਹੋ ਚੁੱਕੀ ਆ। ਹੁਣ ਉਹਨੂੰ ਮੈਂ ਹੇ ਅੱਬਾ, ਹੇ ਪਿਤਾ ਕਹਿ ਕੇ ਪੁਕਾਰ ਸਕਦਾ ਆ। ਇਸ ਲਈ ਪ੍ਰਭੂ ਯੀਸ਼ੂ ਮਸੀਹ ਸਲੀਬ ਦੇ ਉੱਪਰ ਜਾਨ ਦੇਣ ਦੇ ਨਾਲ ਹੋਇਆ ਕੀ ਆ? ਮੇਰਾ ਮੇਲ ਉਹਦੇ ਨਾਲ ਹੋਇਆ, ਮੇਰੀ ਪਹੁੰਚ ਉਹਦੇ ਤੱਕ ਹੋਈ ਔਰ ਬਿਪਤਾ ਦੇ ਵਿੱਚ ਮੈਂ ਘਮੰਡ ਕਰ ਸਕਦਾ ਆ, ਧੀਰਜ ਰੱਖ ਸਕਦਾ ਆ ਕਿ ਸਰਵ ਸ਼ਕਤੀਮਾਨ ਪਰਮੇਸ਼ਰ ਇਸ ਬਿਪਤਾ, ਇਸ ਕਲੇਸ਼, ਇਸ ਨਿਰਾਸ਼ਾ ਦੇ ਵਿੱਚ ਮੇਰੇ ਨਾਲ ਆ। ਸੋ ਇਹਨਾਂ ਵਚਨਾਂ ਦੇ ਦੁਆਰਾ ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਅੱਜ ਦਾ ਸਾਰਾ ਆਦਰ ਮਹਿਮਾ ਉਸ ਪਰਮੇਸ਼ਰ ਨੂੰ ਮਿਲੇ। ਮੈਂ ਚਾਹੁੰਦਾ ਇੱਕ ਛੋਟੀ ਅਸੀਂ ਪ੍ਰਾਰਥਨਾ ਕਰਾਂਗੇ ਔਰ ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਸਮਝ ਦੇਵੇ ਤਾਂ ਕਿ ਅਸੀਂ ਸਮਝ ਸਕੀਏ ਕਿ ਸਾਡਾ ਮੇਲ, ਸਾਡੀ ਪਹੁੰਚ ਉਸ ਪ੍ਰਭੂ ਤੱਕ ਹੋ ਚੁੱਕੀ ਆ। ਪ੍ਰਭੂ ਜੀ, ਇਹਨਾਂ ਪਵਿੱਤਰ ਵਚਨਾਂ ਦੇ ਲਈ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੇ ਲਈ ਸਲੀਬ ਦੇ ਉੱਪਰ ਜਾਨ ਦਿੱਤੀ, ਸਾਡੇ ਲਈ ਆਪਣੀ ਜਾਨ ਦੇ ਕੇ ਸਾਨੂੰ ਪਾਪ ਦੀ ਗੰਦਗੀ ਦੇ ਵਿੱਚੋਂ ਕੱਢਿਆ ਔਰ ਸਾਡਾ ਮੇਲ ਉਸ ਪਰਮੇਸ਼ਰ ਦੇ ਨਾਲ ਹੋਇਆ। ਵੈਰ ਵਿਰੋਧ ਤੇ ਜੁਦਾਈ ਦੀ ਕੰਧ ਨੂੰ ਢਾਹ ਕੇ ਸਾਡੀ ਪਹੁੰਚ ਉਸ ਪਰਮੇਸ਼ਰ ਤੱਕ ਹੋ ਚੁੱਕੀ ਆ। ਉਹਨੂੰ ਮੈਂ ਹੇ ਅੱਬਾ, ਹੇ ਪਿਤਾ ਕਹਿ ਕੇ ਪੁਕਾਰ ਸਕਦਾ ਆ। ਮੈਂ ਸਮਝ ਗਿਆ ਕਿ ਮਨੁੱਖ ਸ਼ਰ੍ਹਾ ਦੇ ਕੰਮਾਂ ਤੋਂ ਨਹੀਂ, ਬਲਕਿ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨਾ ਜਦ ਧਰਮੀ ਠਹਿਰਦਾ ਆ, ਔਰ ਸਿਰਫ ਧਰਮੀ ਨਹੀਂ ਬਲਕਿ ਉਹਦਾ ਮੇਲ ਉਸ ਪਰਮੇਸ਼ਰ ਦੇ ਨਾਲ ਹੋ ਜਾਂਦਾ ਆ। ਤੁਸੀਂ ਸਹੀ ਸਮੇਂ ਤੇ ਆ ਕੇ ਸਾਨੂੰ ਪਾਪ ਦੀ ਗੰਦਗੀ ਦੇ ਵਿੱਚੋਂ ਛੁਡਾਇਆ। ਇਹਨਾਂ ਸਾਰੀਆਂ ਗੱਲਾਂ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇਹਨਾਂ ਵਚਨਾਂ ਅਨੁਸਾਰ ਇੱਕ ਇੱਕ ਨੂੰ ਚੱਲਣ ਲਈ ਸਹਾਇਤਾ ਔਰ ਮਦਦ ਕਰੋ। ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ।